ਇਟਲੀ ਦੇ ਪੇਪਰ ਜਿਹਨੇ ਵੀ ਭਰਨੇ ਆ ਤਾਂ ਪਰਫੈਕਟ ਟਾਈਮ ਹੈਗਾ ਆ, ਸਿਰਫ ਤਿੰਨ ਦਿਨ ਬਚੇ ਆ। ਤੇਈ ਅਕਤੂਬਰ ਤੋਂ ਇਹਦੀ ਜਿਹੜੀ ਡੇਟ ਆ ਉਹ ਸ਼ੁਰੂ ਹੋ ਜਾਣੀ ਆ, ਤਾਂ ਸੱਤ ਦਸੰਬਰ ਤੱਕ ਇਹ ਪੇਪਰ ਭਰੇ ਜਾਣੇ ਆ ਤੇ ਫਿਰ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਕਲਿੱਕ ਹੋਣੇ ਸ਼ੁਰੂ ਹੋਣੇ ਆ। ਦੋ ਹਜ਼ਾਰ ਛੱਬੀ ਤੋਂ ਲੈ ਕੇ ਦੋ ਹਜ਼ਾਰ ਅਠਾਈ ਤੱਕ ਚਾਰ ਲੱਖ ਸਤਾਨਵੇਂ ਹਜ਼ਾਰ ਪੰਜ ਸੌ ਬੰਦਾ ਚਾਹੀਦਾ ਇਟਲੀ ਨੂੰ। ਸੋ ਇਹ ਜਿਹੜੇ ਪੇਪਰ ਆ, ਇਹ ਬਹੁਤ ਤਰ੍ਹਾਂ ਦੇ ਓਪਨ ਹੋਏ ਆ। ਡੋਮੈਸਟਿਕ ਵੀ ਓਪਨ ਹੋਏ ਆ, ਸੀਜ਼ਨਲ ਵੀ ਓਪਨ ਹੋਏ ਆ, ਨਾਨ ਸੀਜ਼ਨਲ ਵੀ ਓਪਨ ਹੋਏ ਆ। ਸੀਜ਼ਨਲ ਇਨ ਦਾ ਸੈਂਸ ਕਿ ਅਗਰ ਤੁਹਾਡੇ ਤੁਸੀਂ ਨੌਂ ਮਹੀਨਿਆਂ ਵਾਲੇ ਪੇਪਰ ਭਰਨਾ ਚਾਹੁੰਦੇ ਆ ਕਿ ਫਿਰ ਤੁਸੀਂ ਨੌਂ ਮਹੀਨਿਆਂ ਵਾਲੇ ਵੀ ਭਰ ਸਕਦੇ ਆ, ਸਾਲ ਵਾਲੇ ਵੀ ਭਰ ਸਕਦੇ ਆ। ਡੋਮੈਸਟਿਕ ਇਹ ਆ ਕਿ ਤੁਸੀਂ ਘਰ ਦੇ ਕੰਮ ਲਈ ਕਿਤੇ ਜਾਣਾ ਆ, ਜਾਂ ਫਿਰ ਤੁਹਾਨੂੰ ਕੋਈ ਵੀ ਆਪਦੇ ਘਰ ਦੇ ਕੰਮ ਲਈ ਬੁਲਾਉਣਾ ਚਾਹੁੰਦਾ ਆ, ਜਾਂ ਫਿਰ ਓਲਡ ਕੇਅਰ ਦੇ ਵਿੱਚ ਬੁਲਾਉਣਾ ਚਾਹੁੰਦਾ ਹੈ। Old care in the sense ਇਹ ਨਹੀਂ ਕਿ ਓਲਡ ਕੇਅਰ ਸੈਂਟਰ, ਅਗਰ ਕਿਸੇ ਵੀ ਘਰ ਦੇ ਵਿੱਚ ਕੋਈ ਓਲਡ ਬੰਦਾ ਹੈਗਾ, ਉਹ ਆਪਣੀ ਦੇਖਭਾਲ ਲਈ ਕਿਸੇ ਨੂੰ ਬੁਲਾਉਣਾ ਚਾਹੁੰਦਾ, ਉਹਨੂੰ ਡੋਮੈਸਟਿਕ ਪੇਪਰ ਕਹਿੰਦੇ ਨੇ, ਕਿ ਤੁਸੀਂ ਘਰ ਦੇ ਕੰਮਾਂ ਲਈ ਕਿਤੇ ਜਾ ਰਹੇ ਹੋ। ਸੋ ਇਹ ਪੇਪਰ ਭਰਨ ਲਈ ਤੁਹਾਨੂੰ ਬਹੁਤ ਜ਼ਿਆਦੀਆਂ ਜਿਹੜੀਆਂ ਵੀਡੀਓ ਸ਼ੋ ਹੁੰਦੀਆਂ ਹੋਣੀਆਂ ਇੰਸਟਾਗ੍ਰਾਮ ਉੱਤੇ ਵੀ, ਫੇਸਬੁੱਕ ਉੱਤੇ ਵੀ, YouTube ਉੱਪਰ ਵੀ। ਸੋ ਇਹ ਪੇਪਰਾਂ ਦਾ ਭਰਨ ਦੇ ਨਾਲ ਨਾਲ ਫਰਾਡ ਵੀ ਬਹੁਤ ਜ਼ਿਆਦਾ ਚੱਲਣਾ ਆ। ਬਹੁਤ ਲੋਕਾਂ ਨੇ ਤੁਹਾਡੇ ਕੋਲ ਜਿਹੜੇ ਪੈਸੇ ਆ ਨਜਾਇਜ਼ ਵੀ ਲੈਣੇ ਆ, ਪੰਦਰਾਂ ਪੰਦਰਾਂ ਲੱਖ, ਚੌਦਾਂ ਚੌਦਾਂ ਲੱਖ ਵੀ ਲੈਣਾ ਆ। ਅਗਰ ਤੁਸੀਂ ਕਿਸੇ ਵੀ ਪਰਸਨ ਨੂੰ ਕਿਸੇ ਵੀ ਨੂੰ ਕਨੈਕਟ ਕਰਦੇ ਆ ਤੇ ਉਹ ਪਰਸਨ ਅਗਰ ਤੁਹਾਡੇ ਤੋਂ ਪਹਿਲਾਂ ਡਿਮਾਂਡ ਕਰਦਾ ਪੈਸੇ ਦੀ, ਤਾਂ ਪਹਿਲਾਂ ਪੈਸੇ ਨਾ ਦਿਓ, ਠੀਕ ਆ। ਅਗਰ ਪੇਪਰ ਭਰਨ ਦੀ ਫੀਸ ਅਗਲਾ ਬੰਦਾ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਵੀਹ ਹਜ਼ਾਰ ਤੱਕ ਲੈਂਦਾ ਆ, ਉਹਨੂੰ ਦੇ ਦਿਓ, ਪਰ ਉਹ ਵੀ ਤੁਸੀਂ ਪੇਪਰ ਭਰਨ ਦੀ ਫੀਸ ਤਾਂ ਹੀ ਦਿਓ ਅਗਰ ਉਹ ਬੰਦਾ ਤੁਹਾਡੇ ਨੋਨ ਵਿੱਚ ਹੈਗਾ ਆ, ਕਿਉਂਕਿ ਪੇਪਰ ਭਰਨ ਦੇ ਵਿੱਚ ਕੋਈ ਵੀ ਪੈਸਾ ਨਹੀਂ ਲੱਗਣਾ। ਜਿੰਨਾ ਚਿਰ ਪੇਪਰ ਤੁਹਾਡੇ ਕਲਿੱਕ ਨਹੀਂ ਹੁੰਦੇ, ਤੁਹਾਡਾ ਨਾਮ ਨਹੀਂ ਆਉਂਦਾ ਹੈਗਾ, ਉਨਾ ਟਾਈਮ ਤੁਹਾਨੂੰ ਕੋਈ ਸ਼ੋਰ ਨਹੀਂ ਹੈਗਾ ਕਿ ਤੁਹਾਡਾ ਵੀਜ਼ਾ ਲੱਗਣਾ ਹੈ ਜਾਂ ਨਹੀਂ ਲੱਗਣਾ। ਸੋ ਬਹੁਤ ਵੀਰਾਂ ਦੇ ਕੁਐਸਚਨ ਇਹ ਆਏ ਸੀ ਕਿ ਸਾਡੇ ਆਲਰੇਡੀ ਪਿਛਲੇ ਸਾਲ ਪੇਪਰ ਨਿਕਲੇ ਸੀ ਤੇ ਪਰ ਅਸੀਂ ਜਿਹੜੇ ਫਾਈਲ ਵੀ ਐਮਬੈਸੀ 'ਚ ਭਰਤੀ ਸੀ ਕਿ ਸਾਡਾ ਵੀਜ਼ਾ ਨਹੀਂ ਲੱਗਾ ਸੀ। ਉਹ ਇੱਦਾਂ ਦੇ ਬਹੁਤ ਸਾਰੇ ਕੇਸਿਸ ਹੋਏ ਸੀ। ਇਸ ਵਾਰ ਹੋਣ ਦੇ ਵੀ ਬਹੁਤ ਚਾਂਸਸ ਨੇ, ਕਿਉਂਕਿ ਸਿਰਫ ਮੈਂ ਤੁਹਾਨੂੰ ਦੱਸਿਆ ਨਾ, ਦੋ ਸਾਲ ਦੇ ਵਿੱਚ ਚਾਰ ਲੱਖ ਸਤਾਨਵੇਂ ਹਜ਼ਾਰ ਬੰਦਾ ਉਹਨਾਂ ਨੇ ਲੈਣਾ ਆ ਤੇ ਉਹਦੇ ਵਿੱਚੋਂ ਬਹੁਤ ਲੋਕਾਂ ਨੇ ਬਹੁਤ ਕੰਟਰੀਆਂ 'ਚੋਂ ਪੇਪਰ ਭਰ ਹੋਣੇ ਆ। ਈਵਨ ਕਿ ਯੂਰਪ ਯੂਨੀਅਨ ਦੇ ਵਿੱਚੋਂ ਵੀ ਬਹੁਤ ਕੰਟਰੀਆਂ ਨੇ ਉੱਥੇ seasonal, non seasonal work permit ਤੇ ਜਾਣਾ ਆ, ਤਾਂ ਜੋ ਉਹ ਉੱਥੇ ਜਾ ਕੇ ਕੰਮ ਕਰ ਸਕਣ, ਜਿਹਨਾਂ ਨੂੰ ਕਿਸੇ ਕਿਸੇ ਵੀ ਬੰਦੇ ਨੂੰ ਕੰਮ ਕਰਨ ਦੀ ਪਰਮਿਸ਼ਨ ਨਹੀਂ ਹੈਗੀ। ਹਾਂ, ਅਗਰ ਤੁਸੀਂ ਸ਼ੈਨਗਨ ਜ਼ੋਨ ਦੀ ਕਿਸੇ ਹੋਰ ਕੰਟਰੀ ਵਿੱਚ ਬੈਠੇ ਆ, ਤੁਹਾਨੂੰ ਲੱਗਦਾ ਤੁਹਾਡੇ ਪੇਪਰ ਨਹੀਂ ਬਣ ਸਕਦੇ ਉਸ ਕੰਟਰੀ ਦੇ ਵਿੱਚ, ਫਿਰ ਵੀ ਇਹ ਤੁਹਾਡੇ ਲਈ ਬੈਸਟ ਚਾਂਸ ਹੈਗਾ। ਬਹੁਤ ਸਾਰੇ ਜਿਹੜੇ ਸਾਡੇ ਵੀਰਾਂ ਦੇ ਆਫਿਸ ਵੀ ਨੇ ਇਟਲੀ ਦੇ ਵਿੱਚ ਵੀ ਆ, ਠੀਕ ਆ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ ਤੇ ਫਿਰ ਉਹ ਤੁਹਾਡੀ ਹੈਲਪ ਕਰ ਸਕਦੇ ਆ। ਕਿਸੇ ਨੂੰ ਵਾਧੂ ਫਾਲਤੂ ਪੈਸਾ ਨਾ ਦਿਓ, ਕਿਉਂਕਿ ਇੰਨੇ ਇੰਨੇ ਪੈਸੇ ਨਹੀਂ ਲੱਗਦੇ। ਪਰ ਅਗਰ ਤੁਹਾਡੇ ਤੁਹਾਨੂੰ ਸ਼ੋਰਿਟੀ ਹੁੰਦੀ ਹੈ ਕਿ ਤੁਹਾਡਾ ਵੀਜ਼ਾ ਲੱਗ ਸਕਦਾ ਹੈ, ਤਾਂ ਮੈਂ ਤੁਹਾਨੂੰ ਇਹੀ ਗਾਈਡ ਕਰੂੰਗਾ ਕਿ ਤੁਸੀਂ ਇੱਕ ਸਾਲ ਦੇ ਪੇਪਰ ਭਰੋ, ਨੌਂ ਮਹੀਨਿਆਂ ਦੇ ਪੇਪਰ ਨਾ ਭਰੋ। ਅਗਰ ਪੋਸੀਬਲ ਹੋ ਸਕਦਾ ਤਾਂ ਇੱਕ ਸਾਲ ਦੇ ਪੇਪਰ ਭਰ ਕੇ ਹੀ ਜਾਓ।
ਸੋ ਜਿਹੜੀ ਇਹਦੀ ਕਲਿੱਕ ਡੇਟ ਆ, ਕਿ ਮਤਲਬ ਕਿ ਜਦੋਂ ਇਹ ਕਲਿੱਕ ਹੋਣੇ ਸ਼ੁਰੂ ਹੋਣੇ ਆ, ਕਿ ਜਦੋਂ ਤੁਹਾਨੂੰ ਪਤਾ ਲੱਗਣਾ ਕਿ ਸਾਡਾ ਨਾਮ ਆਇਆ ਜਾਂ ਨਹੀਂ ਆਇਆ, ਉਹ ਜਿਹੜੀ ਕਲਿੱਕ ਡੇਟ ਆ ਉਹ ਵੱਖਰੇ ਵੱਖਰੇ ਪੇਪਰਾਂ ਦੀ ਵੱਖਰੀ ਹੈਗੀ। ਉਹ ਮੈਂ ਤੁਹਾਨੂੰ ਸਕਰੀਨ ਤੇ ਸ਼ੋਅ ਕਰ ਦਿੰਦਾ ਕਿਹੜੇ ਪੇਪਰਾਂ ਦੀ ਜਿਹੜੀ ਕਲਿੱਕ ਡੇਟ ਕਦੋਂ ਹੋਣੀ ਆ, ਠੀਕ ਆ। ਉਹ ਫਰਵਰੀ ਦੇ ਵਿੱਚ ਆਲਮੋਸਟ ਸਾਰੀਆਂ ਹੋ ਹੀ ਜਾਣੀਆਂ, ਫਿਰ ਤੁਹਾਡਾ ਡਿਫਰੈਂਟ ਡਿਫਰੈਂਟ ਕੋਟਾ ਆ ਜਾਣਾ ਕਿ ਕਿਹੜੇ ਕੋਟੇ ਦੇ ਵਿੱਚ ਕਿਹੜੇ ਲੋਕਾਂ ਦੇ ਪੇਪਰ ਨਿਕਲੇ ਆ। ਸੋ ਇਹੀ ਅੱਜ ਦੀ ਵੀਡੀਓ ਆ। ਇਹ ਵੀਡੀਓ ਤੇ ਆਪਾਂ ਹੋਰ ਐਕਸਪਲੇਨੇਸ਼ਨ ਜ਼ਰੂਰ ਕਰਾਂਗੇ। ਪਹਿਲਾਂ ਜਿੱਦਾਂ ਜਿੱਦਾਂ ਵੀ ਤੁਹਾਨੂੰ ਇਨਫੋਰਮੇਸ਼ਨ ਆਉਂਦੀ ਹੈ ਤੇ ਤੁਸੀਂ ਉਸ ਇਨਫੋਰਮੇਸ਼ਨ ਦੇ ਅਕੋਰਡਿੰਗ ਆਪਣੇ ਪੇਪਰ ਭਰਨੇ ਸ਼ੁਰੂ ਕਰੋ। Thank you so much. ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। Bye bye.